ਇੱਕ ਭਰਮ ਹੀ ਹੈ ਸਾਡੇ ਮਨ ਦਾ ਕਿ ਜੀ ਫਲਾਨਾ ਬੰਦਾ ਪੈਸੇ ਦੇ ਸਿਰ ਤੇ ਜਿਉਂਦਾ ਹੈ, ਇਹਨੂੰ ਕੋਈ ਰੋਗ ਲੱਗ ਜਾਂਦਾ ਹੈ, ਭੱਜ ਕੇ ਜਾ ਕੇ ਕਿਸੇ ਡਾਕਟਰ ਕੋਲ, ਕਿਸੇ ਵੈਦ ਕੋਲ ਚਲੇ ਜਾਂਦਾ ਹੈ, ਪੈਸਾ ਹੈ, ਦਵਾਈ ਲੈ ਲਈ, ਬਚ ਗਿਆ। ਗਰੀਬ ਬੰਦੇ ਕੋਲ ਪੈਸਾ ਹੈ, ਦਵਾਈ ਨਹੀਂ ਲੈ ਸਕਿਆ, ਜੇ ਹੁੰਦੇ ਪੈਸੇ ਦਵਾਈ ਲੈ ਲੈਂਦਾ, ਬਚ ਜਾਂਦਾ। ਇਹ ਇੱਕ ਭਰਮ ਹੈ ਸਾਡਾ, ਇੱਕ ਤਰ੍ਹਾਂ ਦਾ ਕੁਝ ਵੀ ਹੈ, ਪਰ ਬੰਦਾ ਸੋਚਦਾ ਹੈ ਇਸ ਤਰ੍ਹਾਂ ਕਿ ਅਮੀਰ ਬੰਦਾ ਪੈਸੇ ਦੇ ਸਿਰ ਤੇ ਆਪਣਾ ਇਲਾਜ ਕਰਵਾ ਲੈਂਦਾ ਹੈ, ਗਰੀਬ ਬੰਦੇ ਕੋਲ ਪੈਸਾ ਹੈ ਨਹੀਂ, ਇਸ ਕਰਕੇ ਆਪਣਾ ਇਲਾਜ ਨਹੀਂ ਕਰਵਾਉਂਦਾ, ਉਹ ਵਿਚਾਰਾ ਮਰ ਜਾਂਦਾ ਹੈ। ਹੈ ਇੱਕ ਭਰਮ ਸਾਡਾ, ਪਰ ਗੁਰਬਾਣੀ ਇਸ ਚੀਜ਼ ਨੂੰ ਨਹੀਂ ਮੰਨਦੀ। ਮਹਾਰਾਜ ਕਹਿੰਦੇ ਨੇ ਕਿ ਜਦੋਂ ਕਿਸੇ ਦੀ ਲਿਖੀ ਹੋਈ ਹੈ ਨਾ, ਔਰ ਜਿੰਨੇ ਸਵਾਸ ਜਿੰਨੇ ਦਿਨ ਲਿਖੇ ਹੋਏ ਨੇ, ਓਨੇ ਸਾਹ ਓਨੇ ਦਿਨਾਂ 'ਚ ਲੈਣੇ ਨੇ। ਔਰ ਜਿੰਨੀ ਕੁ ਉਹਦੀ ਉਮਰ ਲਿਖੀ ਹੈ, ਓਨੀ ਹੀ ਭੋਗਣੀ ਉਹਨੇ, ਉਹ ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ। ਇੱਥੇ ਪੈਸਾ ਹੋਣਾ ਨਾ ਹੋਣਾ ਮਾਇਨਾ ਨਹੀਂ ਰੱਖਦਾ, ਇਹ ਤਾਂ ਰੱਬ ਦੀ ਮਰਜ਼ੀ ਕਿ ਕਿਵੇਂ ਕਿਵੇਂ ਲੇਖਾ ਜੋਖਾ ਕਰਵਾਉਣਾ ਹੈ। ਅਮੀਰ ਲੇਖਾ ਜੋਖਾ ਹੀ ਦਿੰਦਾ ਵਿਚਾਰਾ, ਜਾ ਜਾ ਕੇ ਡਾਕਟਰਾਂ ਨੂੰ ਦਿੰਦਾ ਨਾ। ਉਹਨੂੰ ਸਿਆਣੇ ਕਹਿੰਦੇ ਨੇ ਕਿ ਜੋ ਬਾਬੇ ਕੇ ਦਾਮ ਨਾ ਦੀਹੈ, ਤਿਨ ਤੇ ਗਹਿ ਬਾਬਰ ਕੇ ਲੈ। ਕਹਿੰਦੇ ਜਿਹੜੇ ਬਾਬੇ ਦੇ ਦਮੜੇ ਨਹੀਂ ਦਿੰਦੇ ਨਾ, ਦਸਵੰਧ ਨਹੀਂ ਕੱਢਦੇ, ਉਹ ਫਿਰ ਇਹੋ ਜਿਹੇ ਲੋਕਾਂ ਨੂੰ ਜ਼ਿਆਦਾ ਦਿੰਦੇ। ਕਦੇ ਵਕੀਲਾਂ ਨੂੰ ਦੇ ਦਿੱਤੇ, ਕਦੇ ਡਾਕਟਰਾਂ ਨੂੰ ਦੇ ਦਿੱਤੇ, ਕਦੇ ਕਿਸੇ ਹੋਰ ਥਾਂ ਤੇ ਲਾ ਦਿੱਤੇ ਇਸ ਤਰ੍ਹਾਂ। ਉਹ ਫਿਰ ਇਸ ਤਰ੍ਹਾਂ ਦੇ ਲੋਕ ਨਾ ਬਾਬਰ ਕਹਿੰਦੇ ਜਿਹੜੇ ਖਿੱਚ ਕੇ ਲੈ ਜਾਂਦੇ ਨੇ। ਉਹ ਮੂੰਹੋਂ ਮੰਗਿਆ ਵੀ ਜਿਹੜੇ ਫਿਰ ਇਹ ਨਹੀਂ ਉਹ ਕਹਿੰਦੇ ਕਿ ਇੰਨਾ ਨਹੀਂ ਇੰਨਾ ਭਾਈ, ਉਹ ਕਹਿੰਦੇ ਇੰਨਾ ਹੀ ਹੈ ਬਸ, ਇੰਨਾ ਦੇਣਾ ਹੀ ਪੈਣਾ ਹੈ, ਓਨਾ ਦਿੰਦੇ ਹੀ ਨਹੀਂ ਉਹਨਾਂ ਨੂੰ। ਮਹਾਰਾਜ ਕਹਿੰਦੇ ਤਾਂ ਰੱਬ ਦੇ ਹੱਥ ਹੈ ਸਭ ਕੁਝ। ਕਬੀਰ ਬੈਦ ਕਹੈ ਹਉ ਹੀ ਭਲਾ ਦਾਰੂ ਮੇਰੇ ਵਸ, ਇਹ ਤੋ ਵਸਤ ਗੋਪਾਲ ਕੀ ਜਬ ਭਾਵੇ ਲੈ ਖਸ। ਮਹਾਰਾਜ ਕਹਿੰਦੇ ਤਾਂ ਵਸਤੂ ਗੋਪਾਲ ਦੀ ਹੈ, ਜਬ ਭਾਵੇ ਲੈ ਖਸ, ਕਹਿੰਦੇ ਜਦੋਂ ਉਹਨੂੰ ਭਾਉਂਦਾ ਖੋਹ ਕੇ ਲੈ ਜਾਂਦਾ ਹੈ, ਭਾਵ ਜੀਵਾਤਮਾ ਨੂੰ ਲੈ ਜਾਂਦਾ ਹੈ। ਇੱਥੇ ਪੈਸਾ ਹੋਣਾ ਨਾ ਹੋਣਾ ਮਾਇਨਾ ਨਹੀਂ ਰੱਖਦਾ। ਇੱਕ ਭਰਮ ਹੀ ਹੈ ਸਾਡਾ ਕਿ ਪੈਸੇ ਵਾਲਾ ਬੰਦਾ ਪੈਸੇ ਦੇ ਸਿਰ ਤੇ ਇਲਾਜ ਕਰਾ ਕੇ ਬਚ ਜਾਂਦਾ ਹੈ, ਗਰੀਬ ਬੰਦਾ ਮਰ ਜਾਂਦਾ ਹੈ। ਨਹੀਂ ਨਹੀਂ ਭਲਿਆ, ਅਜੇ ਉਸ ਦੀ ਆਈ ਹੀ ਹੈ ਨਹੀਂ, ਉਹਦਾ ਅਜੇ ਲੇਖਾ ਜੋਖਾ ਰਹਿੰਦਾ ਹੈ, ਉਹ ਦੇ ਰਿਹਾ, ਪੈਸੇ ਦੇ ਰਿਹਾ ਹੈ, ਲੇਖਾ ਜੋਖਾ ਕਰ ਰਿਹਾ ਆਪਣਾ। ਇਸ ਕਰਕੇ ਅਜੇ ਉਹਦੀ ਆਈ ਨਹੀਂ। ਜਦੋਂ ਆਈ ਨਹੀਂ ਹੈ, ਉਹ ਉਸ ਵੇਲੇ ਤੱਕ ਲੇਖਾ ਜੋਖਾ ਕਰਦਾ ਹੀ ਰਹੇਗਾ। ਤੇ ਜਿਸ ਦਿਨ ਆ ਗਈ ਨਾ, ਫਿਰ ਭਾਵੇਂ ਅਰਬਾਂ ਖਰਬਾਂ ਰੁਪਈਆ ਵੀ ਹੋਵੇ ਤਾਂ ਵੀ ਨਹੀਂ ਉਹਨੂੰ ਬਚਾ ਸਕਦਾ ਕੋਈ। ਜਿਸ ਕੀ ਪੂਜੇ ਔਧ ਤਿਸੇ ਕੌਣ ਰਾਖਈ। ਮਹਾਰਾਜ ਕਹਿੰਦੇ ਜਿਹਦੀ ਉਮਰ ਪੂਰੀ ਹੋ ਜਾਂਦੀ ਹੈ, ਉਹਨੂੰ ਕੋਈ ਨਹੀਂ ਰੱਖ ਸਕਦਾ। ਐਵੇਂ ਭਰਮ ਚ ਨਾ ਰਿਹਾ ਕਰੇ ਬੰਦਿਆ, ਇਹ ਤਾਂ ਰੱਬ ਦੀਆਂ ਦਾਤਾਂ ਨੇ। ਜਿਵੇਂ ਜਿਵੇਂ ਉਹਨੇ ਸਾਨੂੰ ਰੱਖਣਾ ਹੈ ਜਾਂ ਲੈ ਕੇ ਜਾਣਾ, ਉਹਦੀ ਮਰਜ਼ੀ ਹੁੰਦੀ ਹੈ। ਐਵੇਂ ਭਰਮ ਨਾ ਪਾਲਿਆ ਕਰੋ ਇਸ ਗੱਲ ਦਾ।